ਜਿਹੜੇ 1.5 ਸਾਲ ਤੋਂ ਬੱਚਿਆਂ ਨੂੰ ਤਾਕਤ ਦਿੱਤਾ ਜਾਇਆ ਜਾਂਦਾ ਨਾ ਉਹਦੇ ਲਾਈਟ ਹੈ ਨਾ ਪਾਣੀ ਹੈ ਉਹ ਜਿਹੜਾ ਕੋਈ ਉਹਦਾ ਬੋਲ ਬੋਲ ਦੇ ਮਰੇ ਬੋਲ ਜਿਹਦੇ ਮਾਰਿਆ ਕੁ ਭੇਜਦਾ ਕੱਲ ਵੀ ਰਾਤ ਇਹਨਾਂ ਬੱਚਿਆਂ ਨੂੰ ਤਨਾਲ ਟੋਟੇ ਵੀ ਮਾਰੇ ਗਏ ਨਾ ਕੱਤੇ ਦਿੱਤੇ ਗਏ ਨਾ ਨਾਲ ਦੀ ਤੇ ਜੇ ਹੈਡਿੰਗ ਦੇ ਸਕੂਲ ਨਾਲ ਇੱਕ ਬੋਲ ਆ ਤੇ ਬਾਕੀ ਦੇ ਬਾਕੀ ਦੇ ਕਿ ਹਾਲਾਤ ਨੇ ਇਸ ਕਰਕੇ ਬੱਚਿਆਂ ਦੀ ਮਰਜ਼ੀ ਹੈ ਕਿ ਆਪਾਂ ਹੋਰ ਵਾਪਸ ਨਹੀਂ ਜਾਣਾ شفٹ کریں اور اِس خاص کر کے بی جے پی کا سٹینڈ کہ بچیاں نال ہے بچیاں کسی بچے کوئی فرق دردی نہیں نہ ہی کسی بچے کوئی جانچ آتے آپ کا بی جے پی سے کرین پریاس کرتے کہ یہ بچے کو اتنا شفٹ کرا نہ ان کا کوئی ذریعہ فراہج ہے ਵੈਸੇ ਤਾਂ ਦੇਖੋ ਜਿਹੜਾ ਏਡੀਸੀ ਸਾਹਿਬ ਨੇ ਗੱਲ ਕੀਤੀ ਤੇ ਕੋਈ ਕਿਤੇ ਹਾਈ ਕੋਰਟ ਦੀ ਸਟੇ ਆ ਪਹਿਲੇ ਵੀ ਬੱਚੇ ਸ਼ਿਫਟ ਹੋਏ ਲੇਕਿਨ ਹਾਈ ਕੋਰਟ ਨੇ ਡਬਲ ਬੈਂਚ ਨੇ ਜਿਹੜਾ ਸਟੇ ਦੇ ਦਿੱਤਾ ਥੋੜੀ ਜਿਹੀ ਉਹ ਪ੍ਰੋਬਲਮ ਹੈ ਉਸ ਦਾ ਬੱਚੇ ਦੇ ਮਾਪੇ ਬਾਪ ਕਰਨ ਲੱਗ ਜਾਓ ਹਾਈ ਕੋਰਟ ਚ ਮਤਲਬ ਡਬਲ ਬੈਂਚ ਜਾਂ ਸੁਪਰੀਮ ਕੋਰਟ ਚ ਕੇਸ ਕਰਨ ਦੇ ਜਿਹੜਾ ਕਹਿੰਦੇ ਬਾਰ ਬਾਰ ਇਸ ਬਾਰ ਬਾਰ ਸਕੂਲ ਜਿੱਥਾ ਦੇ ਪੜ੍ਹਦੇ ਨੇ ਉਹ ਕਾਲਜ ਦੇ ਵਿੱਚ ਤੁਸੀਂ ਜਾਓ ਕੋਈ ਬਦਲ ਬਿਨ ਜਿਹੜਾ ਇਹ ਪੀ ਪੀ ਡੀ ਅਥਰ ਵੀ 25 ਤੇ 40 ਲੋਗ ਮਿਲਦੇ ਅੱਜ ਜਿਸ ਲਈ ਕੋਈ ਟੀਮ ਬਾਹਰ ਹੁੰਦੀ ਹੈ ਉਹ ਲੋਕ ਫਿਰ ਬਾਅਦਰ ਵੇਖਿਆ ਹੋਏਗਾ ਕਿ ਅਸੀਂ ਮੈਡੀਕਲ ਕਾਲਜ ਵਾਈਟ ਮੈਡੀਕਲ ਕਾਲਜ ਦੇ ਆ ਜੋ ਇੱਕ ਇੰਡੀਅਨ ਐਕਸਪ੍ਰੈਸ 'ਚ ਇੱਕ ਆਰਟੀਕਲ ਆਇਆ ਸੀ ਜਿੱਥੇ ਸਾਬ ਤੌਰ ਤੇ ਹੈਡਿੰਗ ਸੀਗੀ ਕਿ ਇਥੇ 13 ਸਾਲਾਂ ਤੋਂ ਕੋਈ ਵੀ ਬੱਚਾ ਇਥੇ ਗ੍ਰੈਜੂਏਟ ਐਮਬੀਬੀਐਸ ਪਾਸ ਆਊਟ ਹੋ ਕੇ ਨਹੀਂ ਗਿਆ ਔਰ ਇਹਨਾਂ ਨੇ ਇਹਨਾਂ ਦੀ ਇੱਕ ਮੈਡਮ ਹੈ ਐਮਡੀ ਮੈਡਮ ਹੈਗੇ ਆ ਔਰ ਇਹਨਾਂ ਦੇ ਜਿਹੜੇ ਸਵਰਨ ਸਲਾਰੀਆ ਜੀ ਹੈ ਇਹਨਾਂ ਤੇ ਅਸੀਂ ਪੁੱਛ ਸਵਾਲ ਕੀਤਾ ਸੀਗਾ ਕਿ ਕੀ ਰੀਜ਼ਨ ਹੈ ਬੇਸਿਕ ਕਮਿਊਨਿਟੀਜ਼ ਤੁਸੀਂ ਪੂਰੀਆਂ ਨਹੀਂ ਕਰ ਰਹੇ ਨਾ ਇਥੇ ਰੈਜ਼ੀਡੈਂਟ ਡਾਕਟਰਸ ਨੇ ਨਾ ਇਥੇ ਪੇਸ਼ੈਂਟਸ ਨੇ ਨਾ ਇਥੇ ਬੱਚਿਆਂ ਨੂੰ ਫੈਸਿਲਿਟੀ ਮਿਲੀ ਜਾ ਮੇਰੇ ਤੇ ਕਹਿ ਰਹੇ ਸੀਗੇ ਕਿ ਇਹ ਤਾਂ ਝੂਠ ਹੈਗਾ ਸਾਰਾ ਇਹ ਤਾਂ ਗੱਪ ਮਾਰ ਰਹੇ ਨੇ ਇਹ ਤਾਂ ਪਾਰਟੀ ਦੀ ਬਦਨਾਮੀ ਕਰ ਰਹੇ ਨੇ ਔਰ ਮੇਰੇ ਤੇ ਜਿਹੜਾ ਹੈਗਾ ਇਹਨਾਂ ਨੇ ਡੈਫਰਮੇਸ਼ਨ ਦਾ ਸੂਟ ਫਾਈਲ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਜੜੀ ਕਿ ਉਹ ਸਾਫ਼ ਤੌਰ ਤੇ ਜ਼ਾਹਿਰ ਹੋ ਰਹੀ ਸੀਗੀ ਕਿ ਇਹ ਜਾਣ ਬੁਝ ਕੇ ਡਰਾਮਾਬਾਜ਼ੀ ਕਰਨ ਦੀ ਕੋਸ਼ਿਸ਼ਾਂ ਕਰ ਰਹੇ ਲੇਕਿਨ ਹੁਣ ਦੱਸੋ ਅੱਜ ਤਾਂ ਜਗ ਜਾਹਿਰ ਹੋ ਗਿਆ ਅੱਜ 150 ਬੱਚਾ ਤੇ ਮੇਰੇ ਨਾਲ ਮੇਰੇ ਕਹਿਣ ਤੇ ਇੱਥੇ ਨਹੀਂ ਪਹੁੰਚਿਆ ਅੱਜ ਇਹ 150 ਬੱਚਾ ਆਪਣੀ ਮੁਸ਼ਕਲਾ ਲੈ ਕੇ ਇੱਥੇ ਪਹੁੰਚਿਆ ਜਦੋਂ ਕਾਲਜ ਦੇ ਵਿੱਚ ਸਪੈਸ਼ਲੀ ਉੱਥੇ ਲਾਈਟ ਦਾ ਪ੍ਰੋਵੀਜ਼ਨ ਨਾ ਹੋਣ ਕਰਕੇ ਅੱਜ ਬੱਚੇ ਜਦੋਂ ਪ੍ਰੋਟ ਇਹ ਗਰਮੀ ਦੇ ਵਿੱਚ ਕਿ ਆਪ ਸਟੂਡੈਂਟਸ ਕਿ ਆ ਐਮਬੀਬੀਐਸ ਸਟੂਡੈਂਟਸ ਕਿ ਇੱਥੇ ਰਹਿ ਸਕਦੇ ਨੇ ਅਗਰ ਉਹਨਾਂ ਦੀ ਰਾਤ ਨੂੰ ਅੱਛੀ ਤਰ੍ਹਾਂ ਦੇ ਨਾਲ ਰੈਸਟ ਨਹੀਂ ਹੋ ਪਾਈਗੀ ਕਿ ਸਵੇਰੇ ਉੱਠ ਕੇ ਚੰਗੀ ਤਰ੍ਹਾਂ ਪੜ੍ਹਾਈ ਕਰ ਸਕਦੇ ਨੇ ਔਰ ਅਗਰ ਪ੍ਰੋਟੈਸਟ ਕਰਦੇ ਨੇ ਇਹ ਸਾਡਾ ਫੰਡਾਮੈਂਟਲ ਰਾਈਟ ਹੈ ਇਹ ਸਾਡਾ ਕਨਸਟੀਟਿਊਸ਼ਨਲ ਰਾਈਟ ਹੈਗਾ ਜਿੱਥੇ ਅਗਰ ਕਿਸੇ ਨਾਲ ਕੋਈ ਤੱਕਾ ਹੋ ਰਿਹਾ ਹੈ ਤਾਂ ਉਹ ਪ੍ਰੋਟੈਸਟ ਕਰਕੇ ਆਪਣੇ ਹੱਕਾਂ ਨੂੰ ਲੈ ਸਕਦਾ ਹੈਗਾ ਲੇਕਿਨ ਬੱਚਿਆਂ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਬੱਚਿਆਂ ਦੇ ਉੱਤੇ ਮੈਂਟਲੀ ਫਿਜ਼ੀਕਲ ਹਰਾਸਮੈਂਟਸ ਕੀਤੀਆਂ ਗਈਆਂ ਲੜਕੀਆਂ ਦੇ ਉੱਤੇ ਰੇਪ ਅਸੌਲਟ ਦੇ ਕੋਸ਼ਿਸ਼ਾਂ ਕਰਨ ਦੇ ਉਹਨ ਨੇ ਔਰ ਲੜਕੀਆਂ ਨੂੰ ਗੰਦੀਆਂ ਗਾਲਾਂ ਲੜਕੀਆਂ ਨੂੰ ਗੰਦੀਆਂ ਗਾਲਾਂ ਮੈਡਮ ਨੂੰ ਗੰਦੀਆਂ ਗਾਲਾਂ ਔਰ ਕੈਰੈਕਟਰ ਅਸੈਸੀਨੇਸ਼ਨ ਕਰਨ ਦੀਆਂ ਕੋਸ਼ਿਸ਼ਾਂ ਸਪੈਸ਼ਲੀ ਮੈਡਮ ਐਮ ਡੀ ਵੱਲੋਂ ਇਫ ਆਮ ਨਾਟ ਰੋਂਗ ਮੈਨਾ ਮੈਡਮ ਸੁਨੇਨਾ ਮੈਡਮ ਵੱਲੋਂ ਸਪੈਸ਼ਲੀ ਲੜਕੀਆਂ ਨੂੰ ਕਿਹਾ ਜਾਂਦਾ ਉਹਨਾਂ ਦੇ ਹੌਸਟਲ ਜਾ ਕੇ ਕਿ ਇਹ ਬੱਚੇ ਇਹ ਕੁੜੀਆਂ ਤਾਂ ਇੱਥੇ ਬਾਹਰ ਮੁੰਡਿਆਂ ਨਾਲ ਘੁੰਮਣ ਵਾਸਤੇ ਆਈਆਂ ਨੇ ਇੱਥੇ ਪੜ੍ਹਨ ਲਈ ਨਹੀਂ ਆਈਆਂ ਤੁਹਾਨੂੰ ਫੇਲ ਕਰ ਦਿੱਤਾ ਜਾਏਗਾ ਤੁਹਾਨੂੰ بار بار ਜਿਹੜੀਆਂ ਹੈਗੀਆਂ ਸਪਲੀਆਂ ਦੇ ਪੇਪਰ ਦੇਣ ਲਈ ਮਜਬੂਰ ਕੀਤਾ ਜਾਏਗਾ ਪ੍ਰੈਕਟੀਕਲਸ ਦੇ ਵਿੱਚ ਫੇਲ ਕੀਤਾ ਜਾਏਗਾ ਇਹ ਚੱਲ ਕੀ ਰਿਹਾ ਹੈ ਇਹ ਸਵਰਨ ਸਲਾਰੀਆ ਜੀ ਦੇ ਉੱਤੇ ਕੌਣ ਇਲਜ਼ਾਮ ਦੇਖੇਗਾ ਇਹਨਾਂ ਤੇ ਜੋ ਇਹਨਾਂ ਤੇ ਇੰਨੇ ਗੰਭੀਰ ਇਲਜ਼ਾਮ ਲੱਗ ਰਹੇ ਨੇ ਕਿ ਆ ਇਹ ਮਜ਼ਾਕ ਹੈ ਇਹਨਾਂ ਦਾ ਕਾਲਜ ਰੱਦ ਹੋਣਾ ਚਾਹੀਦਾ ਹੈ ਇਹਨਾਂ ਤੇ ਜੋ ਬੱਚਿਆਂ ਦੇ ਉੱਤੇ ਗੰਦੀਆਂ ਗਾਲਾਂ ਔਰ ਉਹਦੇ ਤੇ ਹੱਥ ਚੁੱਕਣ ਦਾ ਇਲਜ਼ਾਮ ਜੋ ਲੱਗ ਰਿਹਾ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਅਸੀਂ ਅੱਜ ਡੀਸੀ ਆਫਿਸ ਪਹੁੰਚੇ ਹਾਂ ਇਸ ਬੱਚਿਆਂ ਨੇ ਸਾਨੂੰ ਇੱਥੇ ਬੁਲਾਇਆ ਔਰ ਅਸੀਂ ਡੀਸੀ ਸਾਹਿਬ ਕੋ ਮੰਗ ਕਰਾਂਗੇ ਕਿ ਜਦੋਂ ਤੱਕ ਸਵਰਨ ਸਲਾਰੀਆਂ ਨੂੰ ਇੱਥੇ ਅਰੈਸਟ ਨਹੀਂ ਕਰਨਗੇ ਅਸੀਂ ਇਹ ਦਰਨਾ ਨਹੀਂ ਚੁੱਕਾਂਗੇ ਮੈਂ ਖੁਦ ਤੀਨਾ ਚੌਧੇ ਐਜ਼ ਅ ਪੰਜਾਬ ਕਾਂਗਰਸ ਸਪੋਕਸਪਰਸਨ ਵਿਦ ਮਾਈ ਟੀਮ ਓਵਰ ਹੇਅਰ ਇੱਥੇ ਹਲਕਾ ਪੋਵਾ ਦੇ ਵੀ ਵਰਕਿੰਗ ਪ੍ਰੈਜ਼ੀਡੈਂਟ ਪਹੁੰਚ ਰਹੇ ਨੇ ਯੂਥ ਕਾਂਗਰਸ ਦੀ ਟੀਮ ਪਹੁੰਚ ਰਹੀ ਹੈ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ ਅਸੀਂ ਇਹ ਦਰਨਾ ਨਹੀਂ ਚੁੱਕਾਂਗੇ ਬਹੁਤ ਬਹੁਤ ਧੰਨਵਾਦ ਉਹਦੇ ਕريب ਬੱਚਾ ਜਿਹੜਾ ਹੈਗਾ ਉਹ ਵਾਈਟ ਮੈਡੀਕਲ ਕਾਲਜ ਜਿਹੜਾ ਹੈਗਾ ਤੇ ਪਠਾਨਕੋਟ ਦੇ ਵਿੱਚ ਆ ਉੱਥੋਂ ਆਏ ਹੈਗੇ ਨੇ ਬੱਚੇ ਤੇ ਉਹਨਾਂ ਵੱਲੋਂ ਆਪਣੀ ਜਿਹੜਾ ਹੈਗਾ ਅਸੰਤੋਸ਼ ਜ਼ਾਹਿਰ ਕੀਤਾ ਗਿਆ ਹੈਗਾ ਕਾਲਜ ਦੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੀ ਹੈ ਉਹਦੇ ਖਿਲਾਫ ਕਿ ਉਹਨਾਂ ਦੇ ਨਾਲ ਕੁਝ ਐਲੀਜਿਡਲੀ ਉਹਨਾਂ ਨੇ کیا ਹੈਗਾ ਕੁਝ ਬਦਸਲੂਕੀਆਂ ਕੀਤੀਆਂ ਨਹੀਂ ਹੈਗੀਆਂ ਨੇ ਪਲੱਸ ਉਹਨਾਂ ਦੇ ਕੁਝ ਆਪਣੇ ਇਨਫਰਾਸਟ੍ਰਕਚਰ ਤੇ ਆਪਣੇ ਫੈਕਲਟੀ ਦੇ ਕੁਝ ਇਸ਼ੂ ਸੀਗੇ ਤੋ ਉਹ ਸਾਰਿਆਂ ਨੂੰ ਲੈ ਕੇ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਸੀਗਾ ਨਰਾਸ਼ਗੀ ਸੀਗੀ ਪ੍ਰਸ਼ਾਸਨ ਕਾਲਜ ਬਣਾ ਦੀ ਪ੍ਰਸ਼ਾਸਨ ਨੂੰ ਲੈ ਕੇ ਸੋ ਉਹ ਅਸੀਂ ਬੈਠ ਕੇ ਸੁਣਿਆ ਹੈਗਾ ਸਾਰੇ ਬੱਚਿਆਂ ਨੇ ਗੱਲਾਂ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਹੈ ਜਿਵੇਂ ਕਿ ਉਹਨਾਂ ਨੂੰ ਜਿਹੜਾ ਇੱਕੋ ਸਿਕਿਉਰਿਟੀ ਪੁਆਇੰਟ ਆਫਿਸ ਤੋਂ ਗੱਲ ਕਰ ਰਹੇ ਹੈਗੇ ਨੇ ਬੱਚੇ ਆਪਣੇ ਆਪ ਨੂੰ ਸੇਫ ਜਿਹੜਾ ਕਹਿ ਰਹੇ ਕਿ ਅਸੀਂ ਨਹੀਂ ਮਹਿਸੂਸ ਕਰ ਰਹੇ ਅਸੀਂ ਉਹਨਾਂ ਨੂੰ ਤਸੱਹੀਹ ਦਿੱਤੀ ਹੈਗੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਨੂੰ ਜਿਹੜਾ ਹੈਗਾ ਪੁਲਿਸ ਡਿਪਾਰਟਮੈਂਟ ਦੇ ਨਾਲ ਮਿਲ ਕੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਉਹ ਅ ਇਸ ਚੀਜ਼ ਦਾ ਹੱਲ ਕਰਾਂਗੇ ਉਸ ਤੋਂ ਇਲਾਵਾ ਜਿਹੜੇ ਕੁਝ ਮੁੱਦੇ ਅ ਮਹਿਕਮੇ ਲੈਵਲ ਦੇ ਹੋਣਗੇ ਮੈਡੀਕਲ ਐਜੂਕੇਸ਼ਨ ਲੈਵਲ ਦੇ ਉਹ ਅਸੀਂ ਜਿਹੜਾ ਇਹ ਇਸ਼ੂ ਹੈਗੇ ਨੇ ਅ ਕਨਸਰਨਡ ਸੈਕਟਰੀ ਸਾਹਿਬ ਜਾਂ ਮੈਡੀਕਲ ਐਜੂਕੇਸ਼ਨ ਡਿਪਾਰਟਮੈਂਟ ਦੇ ਨਾਮ ਅਸੀਂ ਜਿਹੜਾ ਹੈਗਾ ਉਹ ਸ਼ੇਅਰ ਕਰਾਂਗੇ ਸਰ ਵੀ ਕਾਰਜ ਬੱਚਾ ਵੱਲੋਂ ਜੀ ਕੁਝ ਅਲੀਗੇਸ਼ਨਸ ਲਗਾਏ ਗਏ ਹੈਗੇ ਨੇ ਠੀਕ ਹੈ ਅਗੇਨ ਮੈਂ ਕਿਉਂਕਿ ਅਲੀਗੇਸ਼ਨਸ ਹੈਗੇ ਨੇ ਸੋ ਅਸੀਂ ਉਹਨਾਂ ਤੇ ਕਨਫਰਮੇਟਰੀ ਗੱਲ ਨਹੀਂ ਕਰ ਸਕਦੇ ਹੈਗੇ ਠੀਕ ਹੈ ਇਹ ਇੱਕ ਇਨਕੁਆਇਰੀ ਦਾ ਮੁੱਦਾ ਹੈਗਾ ਤੇ ਉਹਦੇ ਵਾਸਤੇ ਜਿਹੜਾ ਹੈਗਾ ਇੱਕ ਪੂਰੀ ਸਿਨਕੁਆਇਰੀ ਹੋਏਗੀ ਤੇ ਉਹਦੇ ਅਨੁਸਾਰ ਜੋ ਵੀ ਚੀਜ਼ ਨਿਕਲ ਕੇ ਆਏਗੀ ਉਹਦੇ ਅਕੋਰਡਿੰਗ ਹੀ ਫਿਰ ਆਪਾਂ ਅੰਦੇ ਬਾਰੇ ਕੀ ਗੱਲ ਕਰਾਂਗੇ ਸਰ ਟੀਮ ਦੇ ਕਿਹੜੇ ਆ ਜੋ ਫਿਲਹਾਲ ਮੇਰੀ ਗੱਲ ਹੋਈ ਹੈਗੀ ਇਹ ਵਿਦ ਡਿਸਟ੍ਰਿਕਟ ਮੈਜਿਸਟ੍ਰੇਟ ਉਹਨਾਂ ਵੱਲੋਂ ਇੱਕ 3 ਮੈਂਬਰੀ ਕਮੇਟੀ ਜਿਹੜੀ ਹੈਗੀ ਐ ਇਸ ਇਨਕੁਆਇਰੀ ਦੇ ਲਈ ਉਹਨਾਂ ਨੇ ਕਿਹਾ ਹੈਗੇ ਜਿਹਦੇ ਵਿੱਚ ਐਸਟੀਐ ਉਸ ਤੋਂ ਇਲਾਵਾ ਸਿਵਲ ਸਰਜਨ ਹੋਣਗੇ ਤੇ ਇੱਕ ਪੁਲਿਸ ਦੇ ਡੀਐਸਪੀ ਸਾਹਿਬ ਹੋਣਗੇ ਸਰ ਬਰੋਂ ਕੋਈ ਮੈਂਬਰ ਨਹੀਂ ਬਰੋਂ ਕੋਈ ਨਹੀਂ ਜੀ ਕਿਉਂਕਿ ਇੱਕ ਆਫੀਸ਼ੀਅਲ ਇਨ ਕਮੇਟੀ ਹੈਗੀ ਸੋ ਇਹਦੇ ਵਿੱਚ ਆਫੀਸ਼ੀਅਲ ਸੀ ਰਹਿਣਗੇ